ਸਰ, ਕਿਆ ਹੋਮਿਓਪੈਥੀ ਨਸ਼ਾ ਛੱਡਣ ਵਿੱਚ ਮਦਦ ਕਰ ਸਕਦੀ ਆ?
ਹਾਂਜੀ, ਬਿਲਕੁਲ। ਹੋਮਿਓਪੈਥੀ ਦੇ ਵਿੱਚ ਕਾਫੀ ਅੱਛੀ ਅੱਛੀ ਮੈਡੀਸਿਨਸ ਨੇ, ਜੇ ਪੇਸ਼ੈਂਟ ਖੁਦ ਚਾਵੇ। ਪਹਿਲੀ ਗੱਲ, ਉਹਦੀ will power strong ਹੋਣੀ ਚਾਹੀਦੀ ਹੈ। ਦੂਸਰਾ, ਉਹਦੇ ਸੰਗਤ ਕਿਵੇਂ ਦੀ ਹੈ ਤੇ ਉਹ ਕਿੰਨੀ ਦੇਰ ਤੋਂ ਇਸ ਤਰ੍ਹਾਂ ਦਾ ਨਸ਼ਾ ਕਰ ਰਿਹਾ ਹੈ, ਤੇ ਉਹ ਸਾਰੀ ਜਾਣਕਾਰੀ ਅਗਰ ਕੋਈ ਆਪਣੀ ਦੇ ਦਿੰਦਾ ਹੈ, ਜਲਦੀ ਤੋਂ ਜਲਦੀ ਨਸ਼ੇ ਤੋਂ ਮੈਡੀਸਿਨਸ ਦੇ ਨਾਲ, ਆਪਣੀ ਨੈਚੁਰਲ ਮੈਡੀਸਿਨਸ ਹੁੰਦੀਆਂ ਨੇ, ਉਹਦੇ ਤੋਂ ਛੁਟਕਾਰਾ ਪਾ ਸਕਦਾ ਹੈ। ਪਲੱਸ ਸਾਡੇ ਇੱਥੇ ਕਾਉਂਸਲਿੰਗ ਵੀ ਕੀਤੀ ਜਾਂਦੀ ਹੈ, ਜਿਹਦੇ ਨਾਲ ਉਹਦੀ ਲਾਈਫ ਦੁਬਾਰਾ ਤੋਂ ਸ਼ੁਰੂ ਕਰਨ 'ਚ ਉਹਨੂੰ ਜ਼ਿਆਦਾ ਦੇਰ ਹੀ ਨਹੀਂ ਲੱਗਦੀ।
ਫਿਰ ਉਹਨਾਂ ਦੇ ਇਲਾਜ ਲਈ ਕੋਈ ਵੀ ਮੈਡੀਸਨ ਲੈ ਕੇ ਜਾ ਸਕਦਾ ਹੈ?
ਹਰ ਕੇਸ ਡਿਪੈਂਡ ਕਰਦਾ ਹੈ ਕਿ ਪੇਸ਼ੈਂਟ ਅਗਰ ਖੁਦ ਆਵੇ ਤਾਂ ਉਹ ਫਸਟ ਟਾਈਮ ਐਟਲੀਸਟ ਆਪਣੇ ਨਾਲ ਆਪਣੇ ਜੋ ਵੀ ਉਹਦੇ ਪੇਰੈਂਟਸ ਨੇ ਜਾਂ ਉਹਦੇ ਹਸਬੈਂਡ ਵਾਈਫ ਹੈ, ਅਗਰ ਕੋਈ ਵੀ ਹੈ, ਉਹ ਆਪ ਆਵੇ ਤਾਂ ਉਹ ਬੈਟਰ ਰਿਜ਼ਲਟ ਉਹਨੂੰ ਜਲਦੀ ਮਿਲਦੇ ਨੇ।
ਪੇਸ਼ੈਂਟ ਨੂੰ ਕਿੰਨੇ ਟਾਈਮ ਦੇ ਵਿੱਚ ਰਿਜ਼ਲਟ ਦੇਖਣ ਨੂੰ ਮਿਲ ਜਾਂਦਾ ਹੈ?
ਮੈਂ ਅਕਸਰ ਉਹੀ ਹਮੇਸ਼ਾ ਕਹਿੰਦਾ ਹੈ ਕਿ ਕਿ ਪੇਸ਼ੈਂਟ ਨਸ਼ਾ ਕਿਹੜਾ ਕਰ ਰਿਹਾ ਹੈ, ਕਿੰਨਾ ਕਰ ਰਿਹਾ ਹੈ ਤੇ ਕਿੰਨੀ ਦੇਰ ਤੋਂ ਕਰ ਰਿਹਾ ਹੈ, ਇਹਦੀ ਜਾਣਕਾਰੀ ਅਗਰ ਮੈਨੂੰ ਜਲਦੀ ਮਿਲ ਜਾਂਦੀ ਹੈ ਔਰ ਪੇਸ਼ੈਂਟ ਖੁਦ ਆਉਂਦਾ ਹੈ, ਤਾਂ ਮੈਂ ਅਕਸਰ ਜ਼ਿਆਦਾਤਰ ਜਿਹੜੇ ਆਪਣੇ ਪੇਸ਼ੈਂਟ ਠੀਕ ਕੀਤੇ ਨੇ ਜਾਂ ਉਹਨਾਂ ਨੂੰ ਰਿਕਵਰੀ 'ਚ ਲੈ ਕੇ ਗਿਆ, ਤਾਂ ਦੋ ਤੋਂ ਤਿੰਨ ਮਹੀਨੇ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਆਏ ਨੇ।